ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮ ਸਿੰਘ, ਤੁਸੀਂ ਜਾਣਦੇ ਹੋ ਧਰਮਪ੍ਰੀਤ ਬੱਚਾ ਵਾਲਾ ਨੌਜਵਾਨ ਸਿੱਖ ਜ- ਮੁੱਖ ਮੰਤਰੀ ਨੂੰ ਕਹਿੰਦੇ ਆ, ਜੋ ਕੁਝ ਹੋਇਆ ਸੀ ਸਾਰਾ ਵਰਤਾਰਾ ਦੱਸਣ ਦੀ ਲੋੜ ਨਹੀਂ ਤੁਹਾਨੂੰ। ਸੋ ਅੱਜ ਜਿਹੜਾ ਵਾ ਇਸ ਬੱਚੇ ਨਾਲ ਖੜੇ ਆ ਕਿ ਮਹਾਰਾਜ ਨੇ ਸੇਵਾ ਲਈ ਆ, ਇਹਦਾ ਖੜੇ ਇਸ ਕਰਕੇ ਨਹੀਂ ਵੀ ਇਹ ਕੌਣ ਆ, ਕੀ ਆ ਜਾਂ ਕੀ ਮਸਲਾ, ਖੜੇ ਆ ਕੇਸਾਂ ਕਰਕੇ, ਕਿਉਂਕਿ ਕੇਸ ਗੁਰੂ ਦੀ ਮੋਹਰ ਨੇ ਤੇ ਮਹਾਰਾਜ ਨੇ ਸਾਨੂੰ ਹੁਕਮ ਕੇਸਾਂ ਦੇ ਬਾਰੇ ਕੀ ਕੀਤਾ ਆਪਾਂ ਜਾਣਦੇ ਆ। ਬਿਨਾਂ ਸ਼ਸਤਰ ਕੇਸ ਦੇਹੁ ਨਾ ਦੀਦਾਰੇ, ਤੇ ਇਹ ਬੇਅਦਬੀ ਹੋਈ ਕੇਸਾਂ ਦੀ। ਸੋ ਉਹਦੇ ਵਾਸਤੇ ਅੱਜ ਸਾਰੇ ਸਿੱਖ ਸਮੇਤ ਮਹਾਰਾਜ ਨੇ ਕਿਰਪਾ ਕੀਤੀ ਆ, ਆਏ ਆ ਤੇ ਲਿਖਤੀ ਦਰਖਾਸਤ ਜਿਹੜੀ ਆ ਉਹ ਕਰਕੇ ਆਏ ਆ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਤੇ ਦੋ ਸੌ ਪਚਾਨਵੇਂ ਦਾ ਉਹਨਾਂ ਤੇ ਪਰਚਾ ਕੀਤਾ ਜਾਵੇ। ਸੋ ਕੇਸਾਂ ਦੀ ਬੇਹੁਰਮਤੀ ਦੇ ਕਰਕੇ ਖੜੇ ਨੇ ਸਾਰੇ, ਤੇ ਇਹ ਸਾਡਾ ਫਰਜ਼ ਵੀ ਬਣਦਾ, ਕੋਈ ਅਹਿਸਾਨ ਨਹੀਂ ਹੈਗਾ। ਜੇ ਆਪਾਂ ਆਪਣੇ ਆਪ ਨੂੰ ਸਿੱਖ ਕਹਿੰਦੇ ਆ, ਵਿਚਰਦੇ ਆ, ਫਿਰ ਆਪਣਾ ਫਰਜ਼ ਵੀ ਬਣਦਾ। ਸੋ ਸਿਰਫ ਫੇਸਬੁੱਕ ਤੇ ਗੱਲਾਂ ਕਰਕੇ, ਫੋਟੋਆਂ ਪਾ ਕੇ ਨਹੀਂ ਗੱਲ ਬਣਦੀ ਹੁੰਦੀ, ਗੱਲ ਗਰਾਊਂਡ ਤੇ ਕੰਮ ਕਰਕੇ ਬਣਦੀ ਹੁੰਦੀ ਆ, ਤੇ ਗਰਾਊਂਡ ਤੇ ਕੰਮ ਦੇ ਕਰਦੇ ਲਈ ਤੁਹਾਨੂੰ ਗਰਾਊਂਡ ਤੇ ਉਤਰਨਾ ਪੈਂਦਾ। ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਸਾਰੇ ਸਿੰਘਾਂ ਦੇ ਕੋਲੋਂ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।